ਕੀ ਮੰਗ ਕਰਦੇ ਹੋ ਹੁਣ ਤੁਸੀਂ? ਕੀ ਹੋਣਾ ਚਾਹੀਦਾ ਸੀ, ਕੀ ਨਹੀਂ ਹੋਇਆ?
ਇਨਸਾਫ ਇਨਸਾਫ ਹੋਵੇ।
ਕੀ ਲੱਗਦਾ ਤੁਹਾਨੂੰ ਹੁਣ ਇਨਸਾਫ ਹੋਇਆ ਹੁਣ ਤੱਕ?
ਹਾਲੇ ਤੱਕ ਤਾਂ ਨਹੀਂ ਹੋਇਆ। ਮੇਰੀ ਘਰ ਵਾਲੀ ਤੋਂ ਪੁੱਛੋ ਸਾਰਾ ਕੁਝ।
ਕੀ ਹੈ ਬਾਬਾ ਜੀ, ਕੀ ਹੈ?
ਮੇਰੀ ਘਰ ਵਾਲੀ ਤੋਂ ਪੁੱਛੋ ਸਾਰਾ ਕੁਝ।
ਕੀ ਪੁੱਛਿਆ ਜੀ?
ਉਹਦੀ ਇੰਟਰਵਿਊ ਕਰੋ, ਮੇਰੀ ਘਰ ਵਾਲੀ ਦੀ ਸੱਸ ਝੂਠ ਬੋਲਦੀ ਹੈ ਸਾਰਾ।
ਹਾਂਜੀ, ਜਿਹੜੇ ਦੋਸ਼ ਤੁਹਾਡੇ ਲੱਗੇ ਨੇ ਸਾਰੇ ਜੀ?
ਸਾਰੇ ਝੂਠ ਨੇ, ਗੁਰੂ ਗ੍ਰੰਥ ਸਾਹਿਬ ਦੀ ਸਹੁੰ।
ਹਾਂਜੀ।
ਸਾਰੇ ਝੂਠ ਨੇ ਜੀ, ਝੂਠ। ਮੇਰੀ ਸੱਸ ਝੂਠ ਬੋਲਦੀ ਹੈ ਜੀ, ਮੇਰੀ ਘਰ ਵਾਲੀ ਤੋਂ ਪੁੱਛੋ। ਮੇਰੀ ਘਰ ਵਾਲੀ ਦੀ ਇੰਟਰਵਿਊ ਕਰੋ ਜੀ, ਕਿੱਥੇ ਆ ਉਹ? ਲੁਕੋਈ ਹੋਈ ਹੈ ਇਹਨਾਂ ਨੇ।
ਇੱਕ ਪਰਚਾ ਜਿਹੜਾ ਸੀ ਸਾਡੇ ਫਤਿਹਗੜ੍ਹ ਸਾਹਿਬ ਜਿਹੜੀ ਹੈਗੀ ਹੈ ਥਾਣਾ ਫਤਿਹਗੜ੍ਹ ਸਾਹਿਬ, ਉਹਦੇ ਵੱਲੋਂ ਦਿੱਤਾ ਗਿਆ ਸੀ ਗੁਰਵਿੰਦਰ ਸਿੰਘ ਜਿਹੜੇ ਨੇ ਬਾਬਾ ਜਿਹੜਾ ਖੇੜੀ ਵਾਲੇ ਕਹਿੰਦੇ ਨੇ ਉਹਨਾਂ ਦੇ ਖਿਲਾਫ, ਤੇ ਇੱਕ ਪ੍ਰਦੀਪ ਸਿੰਘ ਨੇ। ਸੋ ਉਹ ਪਰਚਾ ਜਿਹੜਾ ਸੀ ਉਹ ਧਾਰਾ ਹੁਣ ਜਿਹੜੇ ਨਵੇਂ ਕਾਨੂੰਨ ਆਏ ਨੇ 109 ਥੱਲੇ, ਪੁਰਾਣੇ ਕਾਨੂੰਨਾਂ 'ਚ ਸਮਝਾਉਣਾ ਸੌਖਾ ਹੋਊਗਾ ਕਿ 307 ਜਿਹਨੂੰ ਅਸੀਂ ਇਰਾਦਾ ਕਤਲ ਕਹਿੰਦੇ ਹਾਂ, ਉਹਦੇ 'ਚ ਇੱਕ ਪਰਚਾ ਦਰਜ ਕੀਤਾ ਗਿਆ ਸੀ। ਬੇਸਿਕਲੀ ਡਿਸਪਿਊਟ ਸੀ ਉਹਨਾਂ ਦਾ ਇੱਥੇ, ਉਹ ਉਹਨਾਂ ਦੇ ਜਿਹੜੇ ਸਹੁਰਾ ਪਰਿਵਾਰ ਏ ਉਹ ਕਹਿੰਦੇ ਨੇ ਜੀ ਕਿ ਉਹਨਾਂ ਨੇ ਬਾਬਾ ਜੀ ਇੱਥੇ ਆਏ ਨੇ, ਉਹਨਾਂ ਦਾ ਵਰਜ਼ਨ ਆਫ ਜਿਹੜਾ ਉਹਨਾਂ ਦਾ ਕਹਿ ਕੀ ਰਹੇ ਨੇ ਪਰਚੇ 'ਚ ਕਿ ਬਾਬਾ ਜੀ ਆਏ ਜੀ, ਉਹਨਾਂ ਨੇ ਘਰੇ ਆ ਕੇ 3 ਵਜੇ ਦੇ ਲਗਭਗ ਦਰਵਾਜ਼ਾ ਖੜਕਾਇਆ, ਦਰਵਾਜ਼ਾ ਖੜਕਾ ਕੇ ਆਪਣੀ ਵਾਈਫ ਵੱਲੋਂ ਪੁੱਛਿਆ, ਜਦੋਂ ਘਰੇ ਨਹੀਂ ਪਾਈ ਗਈ ਉਹਦੀ ਵਾਈਫ ਤਾਂ ਅਲਟੀਮੇਟਲੀ ਉਹਨਾਂ ਨੇ ਇਹਨਾਂ ਤੇ ਧਾਵਾ ਬੋਲਤਾ ਤੇ ਜੀ ਗੋਲੀ ਸਿੱਕਾ ਜਿਹੜਾ ਸੀ ਉਹਦੇ ਪੱਟ 'ਚ ਵੱਜਿਆ। ਸੋ ਅੱਜ ਉਹਨਾਂ ਦੇ ਰਿਮਾਂਡ ਲਈ, ਕਿਉਂਕਿ ਉਹ ਉਸ ਦਿਨ ਦੇ ਹਸਪੀਟਲ ਸੀ, ਅੱਜ ਉਹਨਾਂ ਦੇ ਰਿਮਾਂਡ ਲਈ ਇੱਥੇ ਉਹਨਾਂ ਨੇ ਅੱਜ ਪੁਲਿਸ ਨੇ ਫਤਿਹਗੜ੍ਹ ਸਾਹਿਬ ਪੁਲਿਸ ਡਿਸਟ੍ਰਿਕਟ ਜਿਹੜਾ ਸਾਡਾ ਹੈਗਾ ਆਪਣਾ ਪੁਲਿਸ ਸਟੇਸ਼ਨ, ਉਹਨਾਂ ਵੱਲੋਂ ਅੱਜ ਇੱਕ ਐਪਲੀਕੇਸ਼ਨ 5 ਦਿਨਾਂ ਦੇ ਰਿਮਾਂਡ ਲਈ ਅੱਜ ਜਿਹੜੀ ਸੀ ਉਹ ਫਾਈਲ ਕੀਤੀ ਗਈ ਸੀ। ਸੋ ਉਹਨੂੰ ਅੱਜ ਅਸੀਂ, ਮੈਂ ਤੇ ਬ੍ਰਦਰ ਤੇ ਸਾਡੇ ਸਾਰੀ ਟੀਮ ਬਾਜਵਾ ਸਾਹਿਬ ਅਸੀਂ ਡਟ ਕੇ ਅੱਜ ਵਿਰੋਧ ਕੀਤਾ। ਲਗਭਗ ਮੈਨੂੰ ਲੱਗਦਾ 2 ਘੰਟੇ ਲੱਗੇ ਨੇ। ਔਰ ਸਾਡਾ ਉਹਦੇ ਵਿੱਚ ਵੱਡਾ ਕਾਰਨ ਕੀ ਸੀ ਕਿ ਦੇਖੋ, ਜਦੋਂ ਬਾਬਾ ਜੀ ਤੇ ਉਸ ਦਿਨ ਇਹਨਾਂ ਨੇ ਧਾਵਾ ਬੋਲਿਆ, CCTV ਦੱਸ ਰਿਹਾ ਉਹ ਗੱਡੀ ਕਿਵੇਂ ਲੈ ਕੇ ਆਈ ਏ। ਔਰ ਬਾਬਾ ਜੀ ਦਾ ਅਸੀਂ ਕੋਰਟ ਦੇ ਵਿੱਚ ਇਹ ਚੀਜ਼ ਕਲੀਅਰ ਕੀਤੀ ਏ ਕਿ ਇੱਕ ਵੀਡੀਓ ਦਿਖਾ ਦਿਓ ਜਿਹਦੇ 'ਚ ਬਾਬਾ ਜੀ ਗੋਲੀ ਚਲਾਉਂਦੇ ਹੋਣ, ਤਾਂ ਅਸੀਂ ਇੱਕ ਵਰਡ ਵੀ ਜਿਹੜਾ ਉਹ ਪ੍ਰੈਸ ਨਹੀਂ ਕਰਾਂਗੇ। ਸੋ ਇਹਦੇ ਤੋਂ ਇਲਾਵਾ ਇਹ ਇੱਕ ਉਹਨਾਂ ਦਾ ਆਪਸੀ ਮੈਟਰੀਮੋਨੀਅਲ ਡਿਸਪਿਊਟ ਹੈ, ਇਹ ਕੋਈ ਲੈਂਡ ਦਾ ਡਿਸਪਿਊਟ ਨਹੀਂ, ਕੋਈ ਗੈਂਗਸਟਰ ਨਹੀਂ। ਤੇ ਬਾਬਾ ਜੀ ਜਿਹੜੇ ਨੇ ਗੁਰਵਿੰਦਰ ਹਰੀ ਖੇੜੀ ਵਾਲੇ, ਇਹ ਲਗਭਗ ਪਿਛਲੇ ਲੰਮੇ ਅਰਸੇ ਤੋਂ ਟਰਸਟ ਬਣਿਆ ਹੋਇਆ, ਉਹ ਟਰਸਟ ਦੇ ਹਿਸਾਬ ਨਾਲ ਲੋਕਾਂ ਦੀਆਂ ਸੇਵਾ ਵੀ ਕਰ ਰਹੇ ਨੇ, ਕੋਈ ਕ੍ਰਿਮੀਨਲ ਨਹੀਂ ਹੈਗਾ। ਸੋ ਇਸ ਪਰਚੇ ਤੋਂ ਇਲਾਵਾ ਇਹਦੇ ਤੇ ਕੋਈ ਪਰਚਾ ਨਹੀਂ। ਔਰ ਇੱਕ ਵੱਡੀ ਗੱਲ ਅੱਜ ਕੋਰਟ 'ਚ ਕੀ ਦੱਸੀ ਏ ਕਿ ਜਿਹੜਾ ਇਹ ਕਹਿੰਦੇ ਜੀ ਇਰਾਦਾ ਕਤਲ ਲੈ ਕੇ ਆਇਆ ਸੀ, ਨਹੀਂ, ਇਹ ਆਪਣੀ ਘਰ ਵਾਲੀ ਨੂੰ ਸਿਰਫ ਸੁਲ੍ਹਾ ਕਰਕੇ ਲੈ ਕੇ ਜਾਣ ਲਈ ਆਏ ਸੀ। 10 ਤਰੀਕ ਨੂੰ ਤਾਂ ਯਾਰ ਉਹ ਡਿਸਚਾਰਜ ਹੋ ਰਿਹਾ DMC ਤੋਂ, ਮੈਂ ਰਿਕਾਰਡ ਦਿੱਤਾ ਅੰਦਰ ਸਾਰਾ, DMC medical college ਲੁਧਿਆਣੇ ਤੋਂ ਡਿਸਚਾਰਜ ਹੋਇਆ 10 ਤਰੀਕ ਨੂੰ, ਆ 10 ਨੂੰ, ਤੇ 12 ਤਰੀਕ ਨੂੰ ਉਹਨਾਂ ਦਾ ਇਹ ਹੈ ਜੀ ਕਿ ਸ਼ਾਮ ਨੂੰ 3 ਵਜੇ ਉਹ ਇੱਥੇ ਆ ਗਏ। ਕਿ ਜਦੋਂ ਇਹਨਾਂ ਨੂੰ 32 ਲੈ ਕੇ ਗਏ ਨੇ ਗਵਰਨਮੈਂਟ ਮੈਡੀਕਲ ਕਾਲਜ, ਇੱਥੋਂ ਰੈਫਰ ਕੀਤਾ ਪਹਿਲਾਂ ਸਿਵਲ ਹਸਪੀਟਲ, ਫਿਰ ਇਹਨਾਂ ਨੂੰ 32 ਭੇਜ ਦਿੱਤਾ ਗਿਆ। 32 ਵਾਲੇ ਹਸਪੀਟਲ ਦੇ ਵਿੱਚ ਬਹੁਤ ਜਿਹੜੀ ਅੱਜ ਵੱਡਾ ਜਿਹੜਾ ਕਿਉਂਕਿ ਲੰਮਾ ਡਿਸਕਸ਼ਨ ਚੱਲੀ, ਮੈਂ ਉਹਦੇ ਬਾਰੇ ਤੁਹਾਨੂੰ ਕਿਉਂਕਿ ਬੀਇੰਗ ਏ ਕੌਂਸਲ ਅਸੀਂ ਉਹਨਾਂ ਦੇ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਉਹਦੇ ਵਿੱਚ 4 ਚੀਜ਼ਾਂ ਦੀ ਜਦੋਂ ਇਹਨਾਂ ਨੂੰ ਲੈ ਕੇ ਗਏ ਨੇ 13 ਤਰੀਕ ਨੂੰ, ਉੱਥੇ 4 ਚੀਜ਼ਾਂ ਸੀ। ਨੱਕ ਚੋਂ ਆ ਰਿਹਾ ਬਲੱਡ, ਇਹਨਾਂ ਦੇ ਮੂੰਹ ਚੋਂ ਆ ਰਿਹਾ, ਵੋਮਿਟਿੰਗ ਹੋ ਰਹੀ ਹੈ ਜਿਹਨੂੰ ਉਲਟੀਆਂ, ਤੇ ਪਲੱਸ ਸੀਜ਼ਰ ਜਿਹਨੂੰ ਦੌਰੇ ਕਹਿੰਦੇ ਨੇ, ਕਿਉਂਕਿ ਉਹ ਬ੍ਰੇਨ 'ਚ ਜਦੋਂ ਕਿਤੇ ਸੱਟ ਵੱਜੀ ਬਾਬਾ ਜੀ।
ਹੁਣ ਇਹ ਚਾਰ ਚੀਜ਼ਾਂ ਉਹ ਲਿਖ ਰਹੇ ਨੇ। ਉਦੋਂ ਬਾਅਦ ਇਹਨਾਂ ਦਾ ਜਿਹੜਾ ਜਾ ਏ ਲੈਫਟ, ਜਿਹਨੂੰ ਅਸੀਂ ਜਬਾੜਾ ਕਹਿੰਦੇ ਆ, ਉਹ ਟੁੱਟਿਆ ਹੋਇਆ। ਉੱਥੇ ਜਦੋਂ ਗਏ ਨੇ ਡਾਕਟਰਸ ਦੀ, ਦੇਖੋ ਮੇਰੇ ਹੱਥ ਦੇ ਵਿੱਚ ਗਵਰਨਮੈਂਟ ਮੈਡੀਕਲ ਜਿਹੜਾ ਆਪਣਾ ਹੈਗਾ ਹਸਪੀਟਲ 32, ਉਹਦੀ ਮੇਰੇ ਕੋਲ ਰਿਪੋਰਟ ਏ। ਉਸ ਰਿਪੋਰਟ ਦੇ ਵਿੱਚ ਕਲੀਅਰਲੀ ਇਹ ਲਿਖਿਆ ਹੋਇਆ ਕਿ ਇਹਨਾਂ ਨੇ ਬਾਬਾ ਜੀ ਦਾ ਫ੍ਰੈਕਚਰ ਹੈ ਜੀ ਜਬਾੜਾ, ਐਡਵਾਈਸ ਕੀ ਕੀਤੀ ਹੈ ਸਰਜਰੀ 14 ਅਗਸਤ ਨੂੰ, ਤੇ ਉਹਨਾਂ ਦੀ ਨਾਂ ਤੇ ਸਰਜਰੀ, ਔਰ ਸਰਜਰੀ 5 ਘੰਟੇ ਸਰਜਰੀ ਹੁੰਦੀ ਹੈ ਜੀ, ਤੇ ਉਸ ਤੋਂ ਬਾਅਦ 4 ਹਫ਼ਤੇ, ਲਗਭਗ 4 ਹਫ਼ਤੇ ਉਹਦੇ ਤੋਂ ਬਾਅਦ ਤੁਹਾਨੂੰ ਜਿਹੜਾ ਹੈ ਉਹ ਆਰਾਮ ਦਿੱਤਾ ਜਾਏਗਾ ਤੇ ਫੂਡ ਨਹੀਂ ਖਾ ਪਾਉਂਗੇ, ਤੁਹਾਡਾ ਸਾਰਾ ਫਲੂਡ ਜਿਹੜਾ ਹੈਗਾ ਉਹ ਭਾਜੀ ਆਪਾਂ ਲਵਾਂਗੇ, ਵਾਟਰ ਇਨਟੇਕ ਜਿਹੜੀ ਹੈਗੀ ਉਹੀ ਹੋਏਗੀ।
ਨੂੰ ਗੁਰਵਿੰਦਰ ਸਿੰਘ ਉਹਨਾਂ ਨੂੰ ਅਰੈਸਟ ਕਰ ਲਿਆ ਸੀਗਾ। ਉਹਨਾਂ ਨੂੰ ਹਸਪੀਟਲ ਤੋਂ ਛੁੱਟੀ ਹੋ ਗਈ ਸੀ, ਉਹਨਾਂ ਨੂੰ ਅਰੈਸਟ ਕਰ ਲਿਆ ਸੀ। ਉਹਨਾਂ ਨੂੰ ਅੱਜ ਕੋਰਟ 'ਚ ਪੇਸ਼ ਕੀਤਾ ਸੀਗਾ ਜੱਜ ਸਾਹਿਬ ਦੇ ਕੋਲ। ਉਹਨਾਂ ਦਾ ਸਾਨੂੰ ਇੱਕ ਦਿਨ ਦਾ ਪੁਲਿਸ ਰਿਮਾਂਡ ਮਿਲਿਆ। ਹਾਲੇ ਸਾਡੀ ਤਫਤੀਸ਼ ਜਾਰੀ ਹੈ ਤੇ ਕੱਲ੍ਹ ਨੂੰ ਤੁਹਾਨੂੰ ਡਿਟੇਲਸ ਦੇਵਾਂਗੇ।
ਗੱਲ ਕੀਤੀ ਜਾਵੇ, ਕੋਈ ਰਿਕਵਰੀ ਵਗੈਰਾ ਵੀ ਹੋਈ ਹੈ ਬਾਬਾ ਜੀ ਤੋਂ?
ਰਿਕਵਰੀ ਜੀ ਹਾਲ ਦੀ ਘੜੀ ਹਲੇ ਕੋਈ ਨਹੀਂ ਹੋਈ। ਹਲੇ ਅਸੀਂ ਉਹਨਾਂ ਤੋਂ ਪੁੱਛਗਿੱਛ ਹੀ ਕਰ ਰਹੇ ਹਾਂ ਕਿ ਲੜਾਈ ਦਾ ਕੀ ਕਾਰਨ ਸੀਗਾ, ਕਿਉਂ ਹੋਈ, ਕਿਵੇਂ ਹੋਈ, ਉਹ ਸਾਰੀ ਡਿਟੇਲ ਕਰ ਰਹੇ ਹਾਂ। ਅੱਜ ਰਾਤ ਨੂੰ, ਕੱਲ੍ਹ ਸਵੇਰ ਤੱਕ ਅਸੀਂ ਗੱਲ ਕਲੀਅਰ ਕਰ ਲਾਂਗੇ ਸਾਰੀ।
ਇਹ ਪੁਲਿਸ ਰਿਮਾਂਡ ਮਿਲਿਆ ਕਿ ਜੀ ਡਾਕਟਰ ਕੋਲ ਕੰਸਰਨ ਕਰਨ ਦਾ?
ਹਾਲੇ ਜੀ ਐਜ਼ ਸੱਚ ਆਰਡਰਸ ਨਹੀਂ ਕਲੀਅਰ ਕੱਟ ਆਏ, ਬਟ ਜੋ ਸਾਨੂੰ ਸੀਗਾ, ਉਹਨਾਂ ਨੇ ਪਹਿਲਾਂ ਸਾਨੂੰ ਇੱਕ ਤਾਂ ਇਹ ਹਦਾਇਤ ਕੀਤੀ ਹੈ ਕਿ ਅਸੀਂ ਇਹਨਾਂ ਦਾ ਇੱਕ ਵਾਰ ਸਿਵਲ ਹਸਪੀਟਲ ਤੋਂ ਮੈਡੀਕਲ ਕਰਵਾਈਏ ਕਿ ਜੇ ਕੋਈ ਹੋਰ ਟਰੀਟਮੈਂਟ ਰਹਿੰਦਾ ਇਹਨਾਂ ਦਾ ਕਰਨ ਵਾਲਾ ਤਾਂ ਉਹ ਪਹਿਲਾਂ, ਕਿਉਂਕਿ ਪ੍ਰਾਇਓਰਟੀ ਹੈਲਥ ਹੈ ਅਤੇ ਪ੍ਰਾਇਓਰਟੀ ਇਹਨਾਂ ਦੀ ਹੈ ਕਿ ਪਹਿਲਾਂ ਅਸੀਂ ਹੁਣ ਤਾਂ ਹੀ ਉਹ ਸਿਵਲ ਹਸਪੀਟਲ ਉਹਨਾਂ ਨੂੰ ਭੇਜਿਆ, ਡਾਕਟਰ ਇੱਕ ਵਾਰ ਫੇਰ ਐਗਜ਼ਾਮਿਨ ਕਰਨਗੇ, ਕੋਈ ਅਰਜੈਂਟ ਟਰੀਟਮੈਂਟ ਦੀ ਜਾਂ ਕਿਸੇ ਚੀਜ਼ ਦੀ ਲੋੜ ਹੈ ਪਹਿਲਾਂ ਉਹ ਦੇਖਾਂਗੇ, ਉਸ ਤੋਂ ਬਾਅਦ ਅਸੀਂ ਅੱਗੇ ਇਨਵੈਸਟੀਗੇਸ਼ਨ।
ਤੇ ਪਹਿਲਾਂ ਮੁਲਾਜ਼ਾ ਕਰਾਇਆ ਨਹੀਂ ਗਿਆ ਸੀ ਇਹਨਾਂ ਦਾ ਜੀ?
ਨਹੀਂ, ਪਹਿਲਾਂ ਕਰਾਇਆ ਸੀ ਜੀ, ਕਰਾਇਆ ਸੀ ਅਸੀਂ, ਕੱਲ੍ਹ ਰਾਤ ਵੀ ਕਰਾਇਆ ਸੀ, ਉੱਥੋਂ ਵੀ ਹੋ ਕੇ ਆਇਆ ਸੀ ਮੁਲਾਜ਼ਾ। ਅਤੇ ਉਹਨਾਂ ਨੇ ਅੱਜ ਉੱਥੇ ਰਿਕੁਐਸਟ ਪਾਈ ਸੀ ਕਿ ਮੈਂ ਮਤਲਬ ਇੱਕ ਵਾਰ ਮੇਰਾ ਹਾਲੇ ਕੋਈ ਟਰੀਟਮੈਂਟ ਰਹਿ ਗਿਆ ਸੀ, ਮੈਂ ਉਹ ਟਰੀਟਮੈਂਟ ਕਰਵਾਉਣਾ ਹਾਲੇ ਰਹਿ ਗਿਆ ਸੀ। ਉਹ ਤਾਂ ਹੀ ਉਹ ਡਾਕਟਰ ਜੱਜ ਸਾਹਿਬ ਨੇ ਕਿਹਾ ਕਿ ਇੱਕ ਵਾਰ ਜਿਹੜੀਆਂ ਸੱਟਾਂ ਹੈਗੀਆਂ ਉਹ ਫੇਰ ਐਗਜ਼ਾਮਿਨ ਕਰ ਲੈਣ, ਜੋ ਵੀ ਉਹ ਕਹਿਣਗੇ। ਪਹਿਲਾਂ ਉਹਨਾਂ ਦੀ ਹੈਲਥ ਪ੍ਰਾਇਓਰਟੀ ਹੈ, ਉਸ ਤੋਂ ਬਾਅਦ ਅਸੀਂ ਇਨਵੈਸਟੀਗੇਸ਼ਨ ਕਰਾਂਗੇ।
ਗੱਲ ਕੀਤੀ ਜਾਵੇ, ਕਿੰਨੇ ਕੁ ਜਿਹੜੇ ਮੁਲਜ਼ਮ ਨੇ ਇਹਦੇ ਵਿੱਚ ਮਾਮਲੇ 'ਚ ਗ੍ਰਿਫਤਾਰ ਕੀਤੇ ਗਏ ਹੁਣ ਤੱਕ?
ਇਹ 'ਚ ਜੀ ਮੇਨ ਕੇਸ 'ਚ ਜਿਹੜਾ 95 ਨੰਬਰ FIR ਹੈ, ਉਹਦੇ 'ਚ ਦੋ ਜਣੇ ਅਰੈਸਟ ਹੋਏ ਆ, ਗੁਰਵਿੰਦਰ ਸਿੰਘ ਜਿਹੜੇ ਖੇੜੀ ਜੱਟਾਂ ਦੇ ਅਤੇ ਉਹਨਾਂ ਦਾ ਜਿਹੜਾ ਕਜ਼ਨ ਹੈ ਪ੍ਰਭਦੀਪ। ਅਤੇ ਕ੍ਰੋਸ ਕੇਸ ਦੇ ਵਿੱਚ ਵੀ ਦੋ ਮੁਲਜ਼ਮ ਗ੍ਰਿਫਤਾਰ ਹੋਏ ਆ। ਉਹ ਕ੍ਰੋਸ ਵਾਲੇ ਤਾਂ ਦੋਨੇ ਅੱਜ ਜੁਡੀਸ਼ੀਅਲ ਰਿਮਾਂਡ 'ਤੇ ਭੇਜਤੇ ਅਸੀਂ, ਸਤਵੀਰ ਅਤੇ ਜਸਪਾਲ।